ਭਾਜੀ, ਮੈਂ ਵਰਦੀ 'ਚ ਹੁੰਦਾ ਹੀ ਨਹੀਂ ਆ।
ਆ ਨਹੀਂ ਹੁੰਦਾ।
ਮੈਂ ਅੱਜ ਤੱਕ ਨਹੀਂ ਪਾਈ। ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ।
ਹਾਂਜੀ।
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ। ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਯਾਰ, ਮੈਂ ਲਾਉਣੀਆਂ ਜਾਲੀਆਂ ਤੇ ਤੇਰਾ ਜ਼ੋਰ ਆ ਤੇ ਲਵਾ ਲੈ।
ਕਿਉਂ ਲਾਉਣੀਆਂ ਜਾਲੀਆਂ?
ਮੈਂ DSP ਨਾਗਰਾ ਦਾ ਗੰਨਮੈਨ ਹਾਂ। ਨਾ ਤਾਂ ਮੈਂ ਗੱਡੀ ਦੇ ਅੱਜ ਤੱਕ ਕਦੇ ਸ਼ੀਸ਼ੇ ਤੋਂ ਜਾਲੀਆਂ ਲਾਹੀਆਂ ਨੇ ਅਤੇ ਨਾ ਹੀ ਲਾਉਣੀਆਂ ਨੇ। ਜੀ ਹਾਂ, ਇਹ ਨੌਜਵਾਨ ਜੋ ਕਾਲੀ ਗੱਡੀ ਵਿੱਚ ਜਾਲੀਆਂ ਲਾ ਕੇ ਬੈਠਾ ਹੈ, ਇਹ ਬੋਲ ਇਸੇ ਨੌਜਵਾਨ ਦੇ ਨੇ, ਜਿਹੜਾ ਖੁਦ ਨੂੰ DSP ਦਾ ਗੰਨਮੈਨ ਦੱਸ ਰਿਹਾ ਹੈ ਅਤੇ ਨਾਕੇ ਤੇ ਖੜੇ ਪੁਲਿਸ ਮੁਲਾਜ਼ਮਾਂ ਤੇ ਰੋਹਬ ਪਾ ਰਿਹਾ ਹੈ, ਉਹ ਵੀ ਉਸ ਸਮੇਂ ਜਦੋਂ ਨਾਕੇ ਤੇ ਖੜੇ ਮੁਲਾਜ਼ਮਾਂ ਨੇ ਉਸ ਨੂੰ ਗੱਡੀ ਰੋਕ ਕੇ ਜਾਲੀਆਂ ਲਾਉਣ ਲਈ ਕਹਿ ਦਿੱਤਾ।
ਫੜ ਕੇ ਲੰਘਾਉਣ ਦੇ।
ਉਹ ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ।
ਸਾਡਾ ਜੀ ਕਰਦਾ। ਮੇਰਾ ਜੀ ਮੈਂ ਯਾਰ ਅਦੇ ਜਾਲੀਆਂ ਕਰ, ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ। ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ।
ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ 2 ਮਿੰਟ ਸਾਈਡ ਤੇ ਨਹੀਂ ਕਰ ਸਕਦੇ।
ਮੁਲਾਜ਼ਮ ਤੂੰ ਮੁਲਾਜ਼ਮ ਤੇਰੀ ਗੱਡੀ ਕਿੱਥੇ ਆ?
ਮੂੰਹ ਤੇ ਨਹੀਂ ਲਿਖਿਆ।
ਸਾਈਡ ਤੇ ਨਹੀਂ ਕਰ ਸਕਦੇ।
ਤੇਰੀ ਗੱਡੀ ਕਿੱਥੇ ਆ?
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਟਰੱਕ ਲਿਆਂਦਾ ਨਾ।
ਵਰਦੀ ਪਾਈ ਆ?
ਹਾਂ।
ਭਾਜੀ, ਮੈਂ ਵਰਦੀ 'ਚ ਹੁੰਦਾ ਹੀ ਨਹੀਂ ਆ।
ਆ ਨਹੀਂ ਹੁੰਦਾ।
ਮੈਂ ਅੱਜ ਤੱਕ ਨਹੀਂ ਪਾਈ।
ਅਸੀਂ ਵਰਦੀ ਜਾਣਾ ਸਾਡੀ ਉਹ
DSP ਨਾਗਰਾ ਸਾਹਿਬ ਨਾਲ ਲੱਗਾ, ਦੱਸੋ।
DSP ਨਾਗਰਾ ਸਾਹਿਬ।
ਹਾਂ, ਆਪਰੇਸ਼ਨ ਟੀਮ 'ਚ।
ਨੰਬਰ ਤੇ ਨਹੀਂ ਨਹੀਂ, ਗੱਲ ਕੀ ਕਰਦੇ?
ਲਿਆਓ ਗੱਲ ਕਰ, ਲਿਆਓ ਗੱਲ।
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣਾ ਫਿਰ ਗੱਡੀਆਂ।
ਉਹ ਨਹੀਂ, ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ।
ਹਾਂਜੀ।
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ।
ਉਹ ਲਵਾ ਦੂ ਅਫਸਰ ਆ ਗਿਆ ਕੋਈ ਚੰਗਾ ਤੇ ਅੱਗੇ।
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ ਲੱਗਾ ਵਾਂ।
ਕੋਈ ਫਿਰ ਲਾ
ਆਹੋ, ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ ਹੈ।
ਇਹ ਸਾਨੂੰ ਤੇਰੇ ਮੂੰਹ ਤੇ ਲਿਖਿਆ ਤੇਰੇ ਕੋਲ ਤੁਸੀਂ।
ਉਹ ਮੈਂ ਇਹਨੂੰ 20 ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਿਆ, ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ ਉੱਧਰ ਵੇਖਿਆ।
ਤੁਹਾਨੂੰ ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਕਰਨ ਰੋਕਿਆ ਜਾਲੀਆਂ ਲੱਗੀਆਂ।
ਤੂੰ ਮੈਨੂੰ ਇਹ ਗੱਲ, ਮੇਰੀ ਗੱਲ ਸੁਣ ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ।
ਹਾਂਜੀ।
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ, ਤੂੰ ਉਧਰ ਵੀ ਲਾਈ।
ਮੈਂ ਸਾਈਡ ਤੇ ਲਾ ਲਓ, ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਮੈਂ ਸਾਰੀਆਂ ਗੱਡੀਆਂ ਨੂੰ ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ।
ਮੇਰੀ ਜ਼ਿਆਦਾ ਨਹੀਂ ਥੱਪੜ ਇਹੋ ਮੁਲਾਜ਼ਮ ਹੋਏਗਾ, ਆਪਣੀ ਜਗ੍ਹਾ ਹੋਏਗਾ।
ਹੈਲੋ, ਕਿਹੜੀ ਗੱਲ? ਕਿਹੜੀ ਗੱਲ? ਹੋਰ ਕੀ ਹੈ? ਮੁਲਾਜ਼ਮ ਆਪਣੀ ਜਗ੍ਹਾ ਅਸੀਂ ਵਰਦੀ ਪਾ ਕੇ ਖਲੋਤੇ, ਅਸੀਂ ਨਹੀਂ ਮੁਲਾਜ਼ਮ।
ਅਸੀਂ ਆਪਣੀ ਡਿਊਟੀ ਕਰਨ ਦੇ।
ਮੈਂ ਕਮਾਲ ਹੋਈ ਤੇਰੇ ਵਾਲੀ।
ਤਾਂ ਤੈਨੂੰ ਕੀ ਕਿਹਾ?
ਵੀਡੀਓ ਬਣਾਈ ਜਾਓ ਮੇਰੇ।
ਹੋਰ ਕਿਤੇ।
ਯਾਰ, ਮੈਂ ਲਾਉਣੀ ਹੈ ਜਾਲੀਆਂ ਤੇ ਤੇਰਾ ਜ਼ੋਰ ਹੈ ਤੇ ਲਵਾ ਲੈ।
ਕਿਉਂ ਲਾਉਣੀਆਂ ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ।
ਨਹੀਂ ਲਾਉਣੀਆਂ ਮੈਂ।
ਚੱਲ ਠੀਕ।
ਆ ਜੈਡ ਬਲੈਕ ਵੀ ਹੋਈ ਹੈ।
ਕੋਈ ਨਹੀਂ, ਚੱਕਰ ਲਾ ਲੈਣਾ ਮੈਂ ਤੈਨੂੰ।
ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ।
ਬਾ ਠੀਕ, ਪਾ ਦੇਣਾ।
ਆਹੋ।
ਕੋਈ ਨਹੀਂ, ਸਾਲਟ ਪਈ ਆ, ਮੁਲਾਜ਼ਮ ਮੈਂ ਤੇ ਜਾਲੀਆਂ ਲਾ ਕੇ ਤੁਰੇ ਫਿਰ।
ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿ ਮੈਨੂੰ ਕੀ ਮੈਨੂੰ ਕੀ ਕਹਿ ਤਾ?
ਮੈਂ ਲਾਉਣੀ ਆ, ਮੈਂ ਲਾਉਣੀ ਆ। ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਮੈਨੂੰ ਕੀ ਕਹਿ ਤਾ? ਰੋਕਣਾ ਨਹੀਂ ਹੈ, ਜਾਲੀਆਂ ਤੂੰ ਲਾ ਕੇ
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਆ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੈਨੂੰ ਕੀ ਕਿਹਾ, ਕੀ ਕਿਹਾ, ਕਿਹਾ ਕੀ?
ਜਾਣ ਇੱਕ ਜਣਾ ਫਿਰ ਤੇ ਐਵੇਂ ਬਚੀ ਜਾਂਦਾ, ਤੂੰ ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ।
ਕੇ ਕਿਹਾ ਕੀ ਕਿਹਾ ਕੀ?
ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਹਿ ਤਾਂ ਨਹੀਂ ਨਾ।
ਤੇ ਤੂੰ ਚੰਗੀ ਬੋਲੀ ਬੋਲੇ ਫਿਰ।
ਕੀ ਚੰਗੇ ਕੀ ਕਰਾਂ ਮੈਂ?
ਭਰਾ ਮੇਰਿਆ,
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ, ਮਾੜੀ ਜਾਮ ਲੱਗ ਗਿਆ ਪਿੱਛੇ।
ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ।
ਹਾਂਜੀ, ਦੱਸੋ।
ਕੋਈ ਚੰਗੇ ਕੰਮ ਕਰੋ।
ਕੀ ਚੰਗੇ ਕੰਮ ਕਰੀਏ?
ਇੱਕ ਮਿੰਟ ਮੇਰੀ ਗੱਲ ਸੁਣ।
ਹਾਂ, ਬੋਲੋ।
ਇੰਨਾ ਇਥੋਂ ਅਸਲਾ ਨਾ ਕਹਿੰਦਾ, ਇੰਨਾ ਇਥੋਂ
ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ, ਤਿੰਨ ਅਸਲੇ ਰਣਜੀਤ ਐਵਨਿਊ ਜਾ ਕੇ ਪੁੱਛ।
ਕੀ ਫੜਿਆ ਇਥੋਂ? ਰਿਕਵਰੀ ਕੀ ਕੀਤੀ ਤੂੰ?
ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ।
4 ਕੁਇੰਟਲ ਹੈਰੋਇਨ ਮੈਂ ਰਿਕਵਰ ਕਰਤੀ ਅਜੇ ਤੱਕ।
ਮੈਂ ਕੀ ਕਰਾਂ? ਮੈਂ ਕੀ ਕਰਾਂ?
ਫਿਰ ਐਵੇਂ ਰੋਕੀ ਜਾਂਦਾ।
ਮੈਂ ਕੀ ਕਰਾਂ ਤੈਨੂੰ? ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਕਰੀ ਜਾ ਫਿਰ। ਕਰੀ ਜਾ, ਹੱਥ ਦੇਈ ਅੱਗੇ ਹੋਈ ਜਾਣਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ। ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ।
ਤੇ ਫਿਰ ਐਵੇਂ ਮੇਰੇ ਪਤਾ ਹੋਈ ਜਾਣਾ, ਮੈਂ ਲਾਉਣੀ ਆ ਜਾਲੀਆਂ।
ਤੇ ਮੈਂ ਨਹੀਂ ਰੋਕਦਾ। ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ।
ਐਵੇਂ ਜਾਲੀਆਂ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੀ।
ਸਾਨੂੰ ਕੋਈ ਥੋੜਾ ਕਰੂਗਾ, ਇਹ ਕਿਹੜੀ ਗੱਲ ਆ? ਆ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ ਬੈਠਾ ਰਹੋ।
ਜਿਹਨੂੰ ਸੱਦਣਾ ਫਿਰ ਮੈਂ ਨਹੀਂ ਲਾਉਣੀ।
ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਕਰੋ।
ਮੈਂ ਨਹੀਂ ਲਾਉਣੀ।
ਕੋਈ ਚੱਕਰ ਹੀ ਨਹੀਂ।
ਤੇ ਗੱਡੀ ਤੋਂ ਜਾਲੀਆਂ ਲਾਹੁਣ ਅਤੇ ਗੱਡੀ ਨੂੰ ਸਾਈਡ ਤੇ ਲਗਵਾਉਣ ਦੀ ਗੱਲ ਸੁਣ ਕੇ ਖੁਦ ਨੂੰ ਮੁਲਾਜ਼ਮ ਦੱਸਣ ਵਾਲਾ ਇਹ ਨੌਜਵਾਨ ਭੜਕ ਉੱਠਿਆ ਅਤੇ ਤੂੰ ਤੂੰ ਮੈਂ ਮੈਂ ਤੇ ਉਤਰ ਆਇਆ। ਇੰਨਾ ਹੀ ਨਹੀਂ, ਇਸ ਨੇ ਵੱਡੇ ਅਧਿਕਾਰੀ ਨੂੰ ਫੋਨ ਕਰਨ ਦੀ ਧੌਂਸ ਤਾਂ ਜਮਾਈ ਹੀ, ਨਾਲ ਹੀ ਇਹ ਦੂਜੇ ਮੁਲਾਜ਼ਮਾਂ ਦੀ ਡਿਊਟੀ ਤੇ ਸਵਾਲ ਵੀ ਚੁੱਕਦਾ ਨਜ਼ਰ ਆਇਆ, ਜਦਕਿ ਮੌਕੇ ਤੇ ਮੌਜੂਦ ASI ਨਾਲ ਵੀ ਇਸ ਨੌਜਵਾਨ ਵੱਲੋਂ ਤੂੰ ਤੂੰ ਮੈਂ ਮੈਂ ਕੀਤੀ ਗਈ ਸੀ।
ਆਪਰੇਸ਼ਨ ਕੀਤਾ ਤੁਸੀਂ, ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ।
ਯਾਰ ਮੈਂ ਨਹੀਂ ਲਾਉਣੀਆਂ ਜਾਲੀਆਂ।
ਆਪਰੇਸ਼ਨ ਦੀ ਡਿਊਟੀ ਤੁਹਾਡੀ।
ਮੇਰੀਆਂ ਜਾਲੀਆਂ ਲਵਾਉਣ ਵਾਲਾ
ਮੈਂ ਲਵਾਉਣੀਆਂ, ਕਿਉਂ ਲਵਾਈਆਂ ਤੂੰ?
ਕਾਂਸਟੇਬਲ।
ਕਿਉਂ ਲਵਾਈਆਂ? ਆਹੋ ਬਾਤੇ।
ਆ ਮੈਂ ਲਾਈਆਂ ਜਾਲੀਆਂ ਫਿਰ। ਲਵਾ।
ਕਿਉਂ ਲਾਈਆਂ ਤੂੰ?
ਨਹੀਂ ਲਾਉਣੀਆਂ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ? ਲਵਾਉਂਗਾ, ਲਵਾਉਂਗਾ ਫਿਰ ਬਾਹਰ ਕਰਵਾ ਕੋਈ ਨਹੀਂ ਚੱਕਰ।
ਮੈਂ ਨਾ ਲਵਾ ਫਿਰ। ਲਵਾ।
ਲਿਆਓ ਪਹਿਲਾਂ ਥੱਲੇ।
ਨਹੀਂ ਹੋਣਾ ਥੱਲੇ।
ਚੱਲ ਠੀਕ, ਕੋਈ ਨੀ, ਲਵਾ। ਆਪਰੇਸ਼ਨ ਕਰਨ ਡੇ, ਸਾਡੇ ਅਹਿਸਾਨ ਕਰਨ ਡੇ, ਤੁਸੀਂ ਡਿਊਟੀ ਕਰਨ ਡੇ, ਆਪਣੀ ਡਿਊਟੀ ਕਰਨ ਡੇ।
ਓਏ ਬਕਵਾਸ ਥੋੜੀ ਜਿਹੀ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਦਾਦਾ ਫਿਰ ਮੈਂ ਡਿਪਟੀ ਸਾਹਿਬ ਤੂੰ ਵੱਡਾ ਇਹ ਗੱਲਾਂ ਕਰਨ ਵਾਲਾ।
ਲਾ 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 ਫੋਨ ਜਿਹਨੂੰ ਲਾਉਣਾ ਲਾ। ਜਿਹਨੂੰ ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਵਾਲਾ ਕੀ ਕੰਮ ਆ? ਮੈਂ ਬਕਵਾਸ ਕਿਹਾ? ਮੈਂ ਬਕਵਾਸ ਵਾਲਾ ਕਿਹੜੀ ਗੱਲ? ਸਾਡੇ ਅਹਿਸਾਨ ਕਰਨ ਡੇ, ਅਸੀਂ ਡਿਊਟੀ ਆਪਣੀ ਕਰਨ ਡੇ। ਮੈਂ ਅਹਿਸਾਨ ਕਰਨ ਡਿਆ, ਮੈਂ ਮਹਿਕਮੇ ਦੇ ਅਹਿਸਾਨ ਕਰਨ ਡਿਆ, ਮੈਂ ਮਹਿਕਮੇ ਦੇ ਹਿਸਾਬ ਕਰਨ ਡਿਆ।
ਹਿਸਾਬ ਨਾਲ ਬੋਲ।
ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ, ਲਾਓ ਤੁਸੀਂ। ਹੈਲੋ, ਲਾਓ ਡਿਪਟੀ ਸਾਹਿਬ ਨੂੰ ਫੋਨ ਲਾਓ।
ਹੈਲੋ, ਹਾਂਜੀ ਸਰ। ਉਹ ਸਰ ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ, ਤੂੰ ਵੱਡਾ ਮੁਲਾਜ਼ਮ ਫਲਾਣ ਢਮਕਾਣ ਵੱਧ ਘੱਟ ਬੋਲ।
ਕੋਈ ਚੱਕਰ ਨਹੀਂ, ਵੀਡੀਓ ਬਣੀ ਹੈ, ਦਿਖਾ ਦਾਂਗੇ।
ਆਪਰੇਸ਼ਨ ਕਰਦਾ, ਸਾਡੇ ਤੇ ਅਹਿਸਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾ।
ਰੁਕ ਜਾ ਓਏ।
ਓਏ ਓਏ।
ਮੈਂ ਬੋਲਣ ਦੇ ਜਾ ਤੂੰ।
ਚੱਲ ਠੀਕ ਆ ਫਿਰ, ਤੁਸੀਂ ਉਹਦਾ ਜੋ ਸਪੀਡ ਲੈ ਲੈ ਜਿਹੜੀ ਗਾੜੀ ਲੈਣੀ।
ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ ਇਹ ਬਣਾਈ ਜਾਂਦੇ ਆ। ਅਸੀਂ ਤਾਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਪਹਿਲਾਂ ਬੋਲਣ ਦੀ ਤੇ ਜਾਂਚ ਸਿੱਖ ਲੈ, ਮੁਲਾਜ਼ਮ
ਬੋਲਣ ਦੀ
ਬੜਾ ਪਿਆਰ ਨਾਲ ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਾਈਆਂ, ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ
ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ, ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ ਉਦਣ
ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਂ ਆਪਣੇ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ।
ਕੰਮ ਕਰਨਾ, ਮੈਂ ਵੀ।
ਅਸੀਂ ਵੀ ਆਪਣੀ ਡਿਊਟੀ ਕਰਨ ਦੇ। ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ, ਠੀਕ ਆ?
ਬੋਲੀਦਾ ਹੁੰਦਾ।
ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕਿੰਨੀ ਕੁ ਇੱਜ਼ਤ ਦੇਣ?
ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ, ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਪਾਉਂਦੇ ਫਿਰ ਵਿੱਚੇ ਤੁਹਾਡਾ ਵੀ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ। ਹਾਂ ਠੀਕ ਆ।
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ, ਠੀਕ ਆ? ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ? ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾਂ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿ ਤਾ ਉਹਨੂੰ? ਤੁਸੀਂ ਧਮਕਾਉਂਦੇ, ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਇਹ ਵੀਡੀਓ ਦੇ ਵਿੱਚ ਹੀ ਆ।
ਵੀਡੀਓ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ। ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਭਰਾ ਮੇਰਾ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।
ਖੈਰ, ਹੋ ਸਕਦਾ ਹੈ ਕਿ ਇਹ ਨੌਜਵਾਨ DSP ਦਾ ਗਨਮੈਨ ਹੋਵੇ, ਪਰ ਸਵਾਲ ਇਹ ਹੈ ਕਿ ਕੀ DSP ਦੇ ਗਨਮੈਨ ਲਈ ਰੂਲ ਹੋਰ ਨੇ? ਕੀ DSP ਦਾ ਗਨਮੈਨ ਬਿਨਾਂ ਵਰਦੀ ਤੋਂ ਗੱਡੀ ਦੇ ਸ਼ੀਸ਼ੇ ਕਾਲੇ ਕਰਵਾ ਕੇ ਜਾਂ ਫਿਰ ਜਾਲੀਆਂ ਲਾ ਕੇ ਘੁੰਮ ਸਕਦਾ ਹੈ? ਜਦੋਂ ਆਮ ਲੋਕਾਂ ਦੇ ਸ਼ੀਸ਼ਿਆਂ ਤੇ ਜਾਲੀਆਂ ਲੱਗੀਆਂ ਦੇਖ ਕੇ ਉਹਨਾਂ ਦੇ ਮੋਟੇ ਚਲਾਨ ਕੱਟੇ ਜਾਂਦੇ ਨੇ ਅਤੇ ਇਸ ਤਰ੍ਹਾਂ ਬਹਿਸ ਕਰਨ ਤੇ ਉਹਨਾਂ ਦੇ ਪਰਚੇ ਕੱਟ ਦਿੱਤੇ ਜਾਂਦੇ ਨੇ, ਅਜਿਹੇ 'ਚ DSP ਦੇ ਗਨਮੈਨ ਤੇ ਕੋਈ ਕਾਰਵਾਈ ਹੋਵੇਗੀ ਜਾਂ ਫਿਰ ਨਹੀਂ? ਕੀ ਪੁਲਿਸ ਮੁਲਾਜ਼ਮ ਜਾਂ ਪੁਲਿਸ ਦਾ ਮੌਕੇ ਤੇ ਮੌਜੂਦ ਥਾਣੇਦਾਰ DSP ਦੇ ਗਨਮੈਨ ਅੱਗੇ ਬੌਣਾ ਹੋ ਜਾਂਦਾ ਹੈ? ਰੋਬ ਜ਼ਿਆਦਾ ਜ਼ਰੂਰੀ ਹੈ ਜਾਂ ਫਿਰ ਡਿਊਟੀ? ਇਸ ਦਾ ਜਵਾਬ ਪੁਲਿਸ ਨੂੰ ਦੇਣਾ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.